The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
21 ਮਈ 2025 ਦਿਨ ਬੁੱਧਵਾਰ, ਜੇਠ ਮਹੀਨੇ ਦੀ 8 ਤਰੀਕ ਹੈ ਜੀ। ਸੈਮੀਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ ਤੇ ਬਹੁਤ ਜਲਦ ਐਡਮਿੰਟਨ 'ਚ ਵੀ ਆਪਣੀ ਲੋਕੇਸ਼ਨ ਖੋਲ੍ਹਣ ਜਾ ਰਹੇ ਆ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਨਾਮਵਰ ਡੀਲਰਸ਼ਿਪ ਹੈ ਤੇ ਨਾਲੇ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਅਮਰੀਕਾ ਦੇ ਗੋਲਡਨ ਡੋਮ ਦੀ, ਇੱਕ ਨਵਾਂ ਸੁਰੱਖਿਆ ਪ੍ਰਬੰਧ ਜਿਹੜਾ ਅਮਰੀਕਾ ਨੇ ਤਿਆਰ ਕਰਨ ਦਾ ਐਲਾਨ ਕੀਤਾ ਤੇ Canada ਇਸ ਸਿਸਟਮ ਦੇ ਵਿੱਚ ਸ਼ਾਮਲ ਹੋਵੇਗਾ। ਯੂਰਪ ਨੂੰ ਇਤਰਾਜ਼ ਆ ਕਿ ਰੂਸ ਤੇ ਪਾਬੰਦੀਆਂ ਲਾਈਆਂ ਹੋਈਆਂ ਤੇ ਭਾਰਤ ਚੋਰੀ ਚੋਰੀ ਜਿਹੜਾ ਰੂਸੀ ਤੇਲ ਖਰੀਦ ਕੇ ਪੈਸੇ ਬਣਾ ਰਿਹਾ ਜੀ। ਇਸ ਦੇ ਨਾਲ ਇਰਾਨ ਅਤੇ ਅਮਰੀਕਾ ਦੀ ਆਪਸੀ ਗੱਲਬਾਤ ਸਿਰੇ ਚੜ੍ਹਦੀ ਪ੍ਰਤੀਤ ਹੋ ਰਹੀ ਸੀ, ਪਰ ਅੱਜ ਉੱਥੋਂ ਦੇ ਜਿਹੜੇ ਵੱਡੇ ਆਗੂ ਨੇ, ਉਹਨਾਂ ਨੇ ਅਮਰੀਕੀ ਦਬਾਅ ਝੱਲਣ ਤੋਂ ਇਨਕਾਰ ਕਰ ਦਿੱਤਾ ਹੈ ਜੀ। Punjab ਦੀ ਉਪਜਾਊ ਜ਼ਮੀਨ, ਲੁਧਿਆਣਾ ਇਲਾਕੇ ਦੀ ਬਹੁਤ ਕੀਮਤੀ ਜ਼ਮੀਨ ਜਿਹੜੀ ਆ, ਉਹਨੂੰ ਭਗਵੰਤ ਮਾਨ ਸਰਕਾਰ ਲੁੱਟਣ ਲੱਗੀ ਆ ਕਾਰਪੋਰੇਟਾਂ ਦੇ ਨਾਲ ਰਲ ਕੇ, ਜਿਹਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਆ। ਇਸ ਦੇ ਨਾਲ ਹੀ Punjab ਦੇ ਪਾਣੀਆਂ ਦੀ ਗੱਲ ਕਰਾਂਗੇ, ਜਿਹਦੀ ਰਾਖੀ ਵਾਸਤੇ ਜਾਂ ਕਹਿ ਲਓ ਜਿਹਦੀ ਲੁੱਟ ਵਾਸਤੇ ਹੁਣ ਕੇਂਦਰੀ ਫੋਰਸਾਂ ਬਿਠਾਉਣ ਲੱਗੀ ਆ ਕੇਂਦਰ ਸਰਕਾਰ। ਅਖੀਰ ਵਿੱਚ ਗੱਲਬਾਤ ਹੋਊਗੀ ਭਾਈ ਰਣਜੀਤ ਸਿੰਘ ਢੱਡਰੀਆਂ ਬਾਰੇ, ਜੋ ਕਿ ਬੀਤੇ ਵਿੱਚ ਅਕਾਲ ਤਖਤ ਸਾਹਿਬ ਬਾਰੇ, ਸਿੱਖ ਸਿਧਾਂਤਾਂ ਬਾਰੇ, ਸਿੱਖ ਭਾਵਨਾਵਾਂ ਬਾਰੇ ਕੁਝ ਵਿਵਾਦਿਤ ਟਿੱਪਣੀਆਂ ਕਰਦੇ ਰਹੇ ਆ, ਪਰ ਅੱਜ ਉਹਨਾਂ ਨੇ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਆਪਣਾ ਸੀਸ ਨਿਵਾ ਦਿੱਤਾ ਤੇ ਧਰਮ ਪ੍ਰਚਾਰ ਦਾ ਅਹਿਦ ਲਿਆ ਜੀ। ਤੇ ਪੂਰੇ ਮਾਮਲੇ ਬਾਰੇ ਆਪਾਂ ਗੱਲਬਾਤ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਅਮਰੀਕਾ ਤੋਂ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਐਲਾਨ ਕੀਤਾ ਕਿ ਉਹ 25 ਬਿਲੀਅਨ ਡਾਲਰ ਦੀ ਲਾਗਤ ਨਾਲ ਗੋਲਡਨ ਡੋਮ ਬਣਾਉਣਾ ਚਾਹੁੰਦੇ ਆ ਤੇ Canada ਵੀ ਇਸ ਵਾਸਤੇ ਸਹਿਮਤ ਆ। ਸੋ ਇਕੱਠੇ ਹੋ ਕੇ ਪੈਸੇ ਲਾ ਕੇ ਇਹ ਇੱਕ ਰੱਖਿਆ ਪ੍ਰਬੰਧ ਤਿਆਰ ਕੀਤਾ ਜਾਊਗਾ। ਸੋ ਆਪਾਂ ਜਾਣਦੇ ਹਾਂ ਕਿ ਜਦੋਂ ਪਹਿਲਾਂ ਲੜਾਈਆਂ ਹੁੰਦੀਆਂ ਸੀਗੀਆਂ ਤਾਂ ਕਿਰਪਾਨਾਂ, ਨੇਜ਼ਿਆਂ ਦੇ ਨਾਲ, ਬਰਛਿਆਂ ਦੇ ਨਾਲ, ਫਿਰ ਉਦੋਂ ਬਾਅਦ ਸਮਾਂ ਆ ਗਿਆ ਤੋਪਾਂ ਦਾ, ਫਿਰ ਟੈਂਕਾਂ ਦਾ, ਹਵਾਈ ਜਹਾਜ਼ਾਂ ਦਾ। ਪਰ ਜਿਹੜੀਆਂ ਤਾਜ਼ਾ ਲੜਾਈਆਂ ਹੋ ਰਹੀਆਂ, ਚਾਹੇ ਉਹ ਰੂਸ ਯੂਕਰੇਨ ਦੀ ਆਪਾਂ ਦੇਖ ਲਈਏ ਜਾਂ ਈਵਨ ਭਾਰਤ ਪਾਕਿਸਤਾਨ ਦੀ ਦੇਖ ਲਈਏ, ਉਹਦੇ ਵਿੱਚ ਡਰੋਨਸ ਅਤੇ ਮਿਜ਼ਾਈਲਸ ਦੀ ਵਰਤੋਂ ਜਿਹੜੀ ਆ ਜ਼ਿਆਦਾ ਕੀਤੀ ਜਾ ਰਹੀ ਆ। ਸੋ ਕੋਈ ਵੀ ਆਪਣੀ ਫੌਜ ਮਰਵਾਉਣਾ ਨਹੀਂ ਚਾਹੁੰਦਾ। ਰਿਮੋਟ ਦੇ ਨਾਲ ਬੰਬ ਕਿੱਥੇ ਸਿੱਟਣੇ ਆ, ਮਿਜ਼ਾਈਲਾਂ ਕਿੱਥੇ ਸਿੱਟਣੀਆਂ, ਉਹਦੇ ਵਾਸਤੇ ਮਿਜ਼ਾਈਲ ਲਾਂਚਰ ਅਤੇ ਨਾਲ ਦੀ ਨਾਲ ਡਰੋਨ ਇਸਤੇਮਾਲ ਕੀਤੇ ਜਾਂਦੇ ਆ। ਸੋ ਲੋਕਾਂ ਨੇ, ਫੌਜਾਂ ਨੇ ਜਿਹੜੇ ਆ ਮਿਜ਼ਾਈਲਾਂ ਅਤੇ ਡਰੋਨ ਤਾਂ ਤਿਆਰ ਕਰ ਲਏ ਆ, ਪਰ ਦੂਜੇ ਪਾਸੇ ਨਾਲ ਦੀ ਨਾਲ ਇਹ ਵੀ ਆ ਕਿ ਸਾਰਿਆਂ ਮੁਲਕਾਂ ਕੋਲ ਇਹ ਪ੍ਰਬੰਧ ਨਹੀਂ ਵੀ ਜੇਕਰ ਉਹਨਾਂ ਦੇ ਉੱਤੇ ਡਰੋਨ ਜਾਂ ਮਿਜ਼ਾਈਲਾਂ ਡਿੱਗਦੀਆਂ ਤਾਂ ਉਹਨਾਂ ਨੇ ਫਿਰ ਉਹਨੂੰ ਰੋਕਣਾ ਕਿਵੇਂ ਆ। ਅਮਰੀਕਾ ਦੇ ਵਿੱਚ ਇਸ ਗੱਲ ਦਾ ਪ੍ਰਬੰਧ ਹੈਗਾ ਆ, ਉਹਨਾਂ ਕੋਲ ਸਿਸਟਮ ਇਹੋ ਜਿਹੇ ਹੈਗੇ ਆ, ਇਜ਼ਰਾਈਲ ਕੋਲ ਆ, ਰਸ਼ੀਆ ਕੋਲ ਆ, ਭਾਰਤ ਪਾਕਿਸਤਾਨ ਕੋਲ ਵੀ ਹੈਗੇ ਆ। ਪਰ ਜਿਹੜਾ ਇਜ਼ਰਾਈਲ ਦਾ ਆਇਰਨ ਡੋਮ ਆ, ਉਹਨੂੰ ਕਾਫੀ ਪ੍ਰਚਾਰਿਆ ਗਿਆ ਕਿ ਉਹ ਬਹੁਤ ਜ਼ਿਆਦਾ ਕਾਰਗਰ ਸਿੱਧ ਹੋਇਆ ਸੀਗਾ, ਕਿ ਜ਼ਿਆਦਾਤਰ ਮਿਜ਼ਾਈਲਾਂ, ਡਰੋਨ ਉਹ ਰੋਕ ਲੈਂਦਾ ਆ। ਸੋ ਹੁਣ ਅਮਰੀਕਾ ਨੇ ਗੋਲਡਨ ਡੋਮ ਬਣਾਉਣ ਦਾ ਐਲਾਨ ਕੀਤਾ ਆ ਤਾਂ ਕਿ ਜਿਹੜੀਆਂ ਵੀ ਮਿਜ਼ਾਈਲਾਂ ਕਿਤੇ ਸੰਭਾਵੀ ਤੌਰ ਦੇ ਉੱਤੇ ਚੀਨ, ਉੱਤਰੀ ਕੋਰੀਆ, ਇਰਾਨ ਜਾਂ ਕਿਸੇ ਹੋਰ ਮੁਲਕ ਵੱਲੋਂ ਅਮਰੀਕਾ ਵੱਲ ਜਾਂ ਸਮੁੱਚੇ ਨਾਰਥ ਅਮਰੀਕਾ ਵੱਲ, ਜਿਹਦੇ ਵਿੱਚ Canada, ਅਮਰੀਕਾ, ਮੈਕਸੀਕੋ ਸ਼ਾਮਲ ਆ, ਆਉਣ ਤਾਂ ਉਹਨਾਂ ਨੂੰ ਰਾਹ ਦੇ ਵਿੱਚ ਤਬਾਹ ਕੀਤਾ ਜਾ ਸਕੇ। ਸੋ ਰਾਸ਼ਟਰਪਤੀ ਟਰੰਪ ਨੇ ਇਸ ਡ੍ਰੀਮ ਪ੍ਰੋਜੈਕਟ ਵਾਸਤੇ 25 ਬਿਲੀਅਨ ਡਾਲਰ ਦੀ ਸ਼ੁਰੂਆਤੀ ਰਕਮ ਜਿਹੜੀ ਇੱਕ ਉਹਦਾ ਮੁਲਾਂਕਣ ਕੀਤਾ ਵੀ ਇੰਨੇ ਲੱਗ ਸਕਦੇ ਆ, ਖਰਚਾ ਗਾਹਾਂ ਜਾ ਕੇ ਵੱਧ ਵੀ ਹੋ ਸਕਦਾ। Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੇ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਆ ਕਿ ਅਮਰੀਕਾ ਦੇ ਨਾਲ ਇਸ ਸੰਬੰਧੀ ਐਕਟਿਵ ਡਿਸਕਸ਼ਨਸ ਚੱਲ ਰਹੀਆਂ ਆ ਤੇ Canada ਇਸ ਗੱਲ ਵਾਸਤੇ ਸਹਿਮਤ ਆ ਕਿ ਉਹ ਅਮਰੀਕਾ ਦੇ ਨਾਲ ਰਲ ਕੇ ਆਪਣਾ ਬਣਦਾ ਹਿੱਸਾ ਇਹਦੇ ਵਿੱਚ ਦਊਗਾ ਜੀ। ਸੋ ਆਪਾਂ ਜਾਣਦੇ ਹਾਂ ਕਿ ਜਿਹੜੀਆਂ ਮਿਜ਼ਾਈਲਾਂ ਯੂਰਪ ਦੇ ਉੱਪਰ ਦੀ ਜਾਂ ਚੀਨ, ਇਰਾਨ ਵੱਲੋਂ ਆਉਣੀਆਂ, ਜ਼ਿਆਦਾਤਰ ਉਹ ਜਿਹੜੀਆਂ Canada ਦੇ ਉੱਪਰ ਦੀ ਲੰਘ ਕੇ ਜਾਣੀਆਂ। ਸੋ ਇਸ ਵਾਸਤੇ ਉਹਨੂੰ Canada ਵਿੱਚ ਰੋਕਿਆ ਜਾ ਸਕੇ, ਬਲਕਿ Canada ਤੋਂ ਵੀ ਆਉਣ ਤੋਂ ਪਹਿਲਾਂ ਰੋਕਿਆ ਜਾ ਸਕੇ, ਇਸ ਕਰਕੇ ਇਸ ਐਂਟੀ ਮਿਜ਼ਾਈਲ ਸਿਸਟਮ ਦਾ ਬਹੁਤਾ ਹਿੱਸਾ ਉਹ Canada ਵਿੱਚ ਤਾਇਨਾਤ ਹੋਣਾ ਆ ਤੇ Canada ਇਸ ਵਾਸਤੇ ਇੱਕ ਰੱਖਿਆਤਮਕ ਤੌਰ ਦੇ ਉੱਤੇ ਬੜਾ ਅਮਰੀਕਾ ਦਾ ਭਾਈਵਾਲ ਆ। ਸੋ ਦੋਵੇਂ ਮੁਲਕ ਇਸ ਸੰਬੰਧੀ ਵਿਚਾਰਾਂ ਕਰ ਰਹੇ ਆ, ਖਰਚਾ ਕਿਵੇਂ ਆਪਾਂ ਆਪਸ ਵਿੱਚ ਵੰਡਣਾ ਤੇ ਇਹ ਪ੍ਰਬੰਧ ਜਿਹੜਾ ਦੋਹਾਂ ਮੁਲਕਾਂ ਵੱਲੋਂ ਰਲ ਕੇ ਕੀਤਾ ਜਾਊਗਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਰੂਸ ਅਤੇ ਭਾਰਤ ਦੀ, ਨਾਲ ਯੂਰਪ ਦੀ। ਆਪਾਂ ਜਾਣਦੇ ਹਾਂ ਕਿ ਰੂਸ ਅਤੇ ਯੂਕਰੇਨ ਦੀ ਜੰਗ ਲੱਗੀ ਹੋਈ ਆ। ਰੂਸ ਦੇ ਉੱਤੇ ਯੂਰਪ ਅਤੇ ਨਾਰਥ ਅਮਰੀਕਾ ਵੱਲੋਂ ਪਾਬੰਦੀਆਂ ਲਾਈਆਂ ਹੋਈਆਂ ਕਿ ਤੂੰ ਯੂਕਰੇਨ ਨਾਲ ਧੱਕਾ ਕਰ ਰਿਹਾ। ਸੋ ਉਹਦੇ ਬਹੁਤ ਸਾਰੇ ਖਾਤੇ ਸੀਜ਼ ਕੀਤੇ ਗਏ ਆ। ਸਭ ਤੋਂ ਵੱਡੀ ਗੱਲ, ਉਹਦਾ ਕੁਦਰਤੀ ਖਜ਼ਾਨਾ ਜਿਹੜਾ ਨੈਚੁਰਲ ਗੈਸ ਆ ਤੇ ਕੱਚਾ ਤੇਲ ਆ, ਉਹਦੇ ਤੇ ਪਾਬੰਦੀਆਂ ਲਾਈਆਂ ਗਈਆਂ ਵੀ ਕੋਈ ਖਰੀਦੇ ਨਾ, ਤਾਂ ਕਿ ਇਹਦਾ ਆਰਥਿਕ ਨੁਕਸਾਨ ਹੋਵੇ। ਪਰ ਭਾਰਤ ਲਗਾਤਾਰ ਰੂਸ ਤੋਂ ਕੱਚਾ ਤੇਲ ਜਿਹੜਾ ਖਰੀਦ ਰਿਹਾ ਆ ਤੇ ਉਸ ਤੇਲ ਦੀ ਢੋਆ ਢੁਆਈ ਵਾਸਤੇ ਜਿਹੜੇ ਤਾਂ ਨਾਮਵਰ ਕੰਪਨੀਆਂ ਨੇ ਜਿਹੜੀਆਂ ਢੋਆ ਢੁਆਈ ਕਰਦੀਆਂ, ਉਹ ਪਰੇ ਹੋ ਗਈਆਂ ਆ, ਕਿਉਂਕਿ ਜੇ ਕੋਈ ਸ਼ਿਪਿੰਗ ਕੰਪਨੀ ਢੋਆ ਢੁਆਈ ਕਰਦੀ ਆ ਤਾਂ ਫਿਰ ਯੂਰਪ ਵੱਲੋਂ ਜਾਂ ਨਾਰਥ ਅਮਰੀਕਾ ਵੱਲੋਂ ਉਹਨਾਂ 'ਤੇ ਵੀ ਪਾਬੰਦੀਆਂ ਲੱਗ ਜਾਂਦੀਆਂ। ਸੋ ਭਾਰਤ ਵੱਲੋਂ ਚੋਰੀ ਚੋਰੀ ਜਿਹੜੇ ਆ ਚੋਰੀ ਜਹਾਜ਼ਾਂ ਦੇ ਰਾਹੀਂ, ਜਿਹੜੇ ਇਹਨੂੰ ਸ਼ੈਡੋ ਫਲੀਟ ਕਿਹਾ ਜਾ ਰਿਹਾ ਯੂਰਪ ਵੱਲੋਂ, ਉਹਨਾਂ ਦੇ ਰਾਹੀਂ ਰੂਸ ਤੋਂ ਤੇਲ ਖਰੀਦ ਕੇ ਭਾਰਤ ਪਹੁੰਚਾਇਆ ਜਾ ਰਿਹਾ ਆ ਅਤੇ ਅਗਾਂਹ ਫਿਰ ਭਾਰਤ ਇਸ ਤੇਲ ਨੂੰ ਰਿਫਾਈਨ ਕਰਕੇ, ਭਾਰਤ ਦੀ ਥਾਂ 'ਤੇ ਆਪਾਂ ਅੰਬਾਨੀ ਅਡਾਨੀ ਕਹਿ ਦਈਏ ਜ਼ਿਆਦਾ ਬੈਟਰ ਰਹੂਗਾ, ਅੰਬਾਨੀ ਅਡਾਨੀ ਜਿਹੜੇ ਆ ਇਸ ਤੇਲ ਨੂੰ ਰਿਫਾਈਨ ਕਰਕੇ ਵਾਪਸ ਯੂਰਪ ਨੂੰ ਅਤੇ ਹੋਰ ਮੁਲਕਾਂ ਨੂੰ ਵੇਚ ਕੇ ਪੈਸਾ ਬਣਾ ਰਹੇ ਆ। ਯੂਰਪੀਅਨ ਯੂਨੀਅਨ ਦਾ ਇਸ ਗੱਲ ਦੇ ਉੱਤੇ ਇਤਰਾਜ਼ ਆ ਕਿ ਅਸੀਂ ਪਾਬੰਦੀਆਂ ਲਾਈਆਂ ਹੋਈਆਂ, ਇਹਨਾਂ ਪਾਬੰਦੀਆਂ ਦੇ ਕਰਕੇ ਜਿਹੜਾ ਕੱਚਾ ਤੇਲ ਜਾਂ ਗੈਸ ਰੂਸ ਤੋਂ ਯੂਰਪ ਨੂੰ ਆਉਂਦੀ ਸੀ ਉਹ ਹੁਣ ਆ ਨਹੀਂ ਰਹੀ। ਅਸੀਂ ਇੱਥੇ ਮਹਿੰਗੀ ਗੈਸ ਅਤੇ ਮਹਿੰਗਾ ਤੇਲ ਜਿਹੜਾ ਆ ਉਹ ਖਰੀਦ ਕੇ ਆਪਣੇ ਲੋਕਾਂ ਸਿਰ ਮਹਿੰਗਾਈ ਦਾ ਬੋਝ ਪਾ ਰਹੇ ਹਾਂ ਤੇ ਭਾਰਤ ਸ਼ਰੇਆਮ ਰੂਸ ਦੀ ਮਦਦ ਕਰ ਰਿਹਾ ਤੇ ਪੈਸੇ ਵੀ ਬਣਾ ਰਿਹਾ ਆ। ਸੋ ਇਸ ਗੱਲ ਦੇ ਉੱਤੇ ਉਹਨਾਂ ਨੇ ਅੱਜ ਕਾਫੀ ਇਤਰਾਜ਼ ਕੀਤਾ ਆ। ਉਹਨਾਂ ਦੇ ਕੁਝ ਸ਼ਿਪ ਜਿਹੜੇ ਆ ਐਸਟੋਨੀਆ ਦੀ ਨੇਵੀ ਵੱਲੋਂ ਘੇਰੇ ਵੀ ਗਏ ਆ। ਰੂਸ ਤੇ ਨੈਟੋ ਦੇ ਵਿਚਕਾਰੇ ਟਕਰਾਅ ਵੀ ਵਧਿਆ ਆ। ਪਰ ਇਹ ਗੱਲ ਹੁਣ ਖੁੱਲ੍ਹ ਕੇ ਮੀਡੀਆ ਦੇ ਵਿੱਚ ਲਿਆਂਦੀ ਗਈ ਆ ਕਿ ਭਾਰਤ ਕਿਸ ਤਰੀਕੇ ਦੇ ਨਾਲ ਚੋਰੀ ਚੋਰੀ ਸ਼ੈਡੋ ਫਲੀਟ ਜਿਹੜਾ ਜਹਾਜ਼ਾਂ ਦਾ ਆ, ਜਿਨ੍ਹਾਂ ਦੇ ਉੱਤੇ ਕੋਈ ਨਾਂ ਨਹੀਂ ਹੁੰਦਾ, ਕੋਈ ਸੰਕੇਤ ਨਹੀਂ ਹੁੰਦਾ, ਚੋਰ ਜਹਾਜ਼ਾਂ ਨੂੰ ਕਹਿ ਲਓ, ਤੇ ਇਹ ਇੱਕ ਤਰੀਕੇ ਦੇ ਨਾਲ ਕੱਚਾ ਤੇਲ ਰੂਸ ਤੋਂ ਸਮਗਲ ਕਰਕੇ ਭਾਰਤ ਪਹੁੰਚਾਇਆ ਜਾ ਰਿਹਾ ਆ। ਸੋ ਇਹਦੇ ਉੱਤੇ ਹੁਣ ਯੂਰਪੀਅਨ ਯੂਨੀਅਨ ਨੇ ਜਾਂ ਨਾਰਥ ਅਮਰੀਕਾ ਨੇ ਭਾਰਤ ਤੇ ਕੀ ਐਕਸ਼ਨ ਲੈਣਾ, ਇਸ ਸੰਬੰਧੀ ਵਿਚਾਰਾਂ ਚੱਲ ਰਹੀਆਂ ਆ। ਪਰ ਇਹ ਗੱਲ ਸਿੱਧੀ ਯੂਰਪੀਅਨ ਯੂਨੀਅਨ ਨੇ ਕਹਿ ਰਿਹਾ ਆ ਕਿ ਭਾਰਤ ਆਪਣੀ ਭਲਾਈ ਵਾਸਤੇ ਜਿਹੜੇ ਵਿਸ਼ਵ ਦੇ ਅਸੂਲ ਨੇ, ਨਿਯਮ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਕਰ ਰਿਹਾ ਆ ਤੇ ਆਪਣੀ ਸਥਿਰਤਾ ਦੀ, ਸ਼ਾਂਤੀ ਦੀ ਗੱਲ ਕਰ ਰਿਹਾ ਆ ਤੇ ਉਹਦੇ ਨਾਲ ਫਿਰ ਯੂਰਪ ਪ੍ਰਭਾਵਿਤ ਹੁੰਦਾ ਆ। ਆਪਣੀਆਂ ਊਰਜਾ ਲੋੜਾਂ ਨੂੰ ਪੂਰੀਆਂ ਕਰਨ ਦੇ ਵਾਸਤੇ ਯੂਰਪ ਨੂੰ ਭਾਰਤ ਵੱਲੋਂ ਅਸਥਿਰ ਕੀਤਾ ਜਾ ਰਿਹਾ ਆ। ਸੋ ਵੱਡੇ ਦੋਸ਼ ਯੂਰਪ ਵੱਲੋਂ ਭਾਰਤ ਤੇ ਅੱਜ ਲਾਏ ਗਏ ਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਇਰਾਨ ਅਤੇ ਅਮਰੀਕਾ ਦੀ। ਇਰਾਨ ਅਤੇ ਅਮਰੀਕਾ ਦੀ ਨਿਊਕਲੀਅਰ ਡੀਲ ਬਾਰੇ ਸਮਝੌਤਾ ਲਗਭਗ ਸਿਰੇ ਚੜ੍ਹ ਚੱਲਾ ਸੀਗਾ। ਆਪਾਂ ਇਹ ਖਬਰ ਵੀ ਦਿੱਤੀ ਸੀ ਕਿ ਡੋਨਲਡ ਟਰੰਪ ਹੋਣਾਂ ਵੱਲੋਂ ਜਦੋਂ ਮਿਡਲ ਈਸਟ ਦਾ ਦੌਰਾ ਉਹ ਕਰ ਰਹੇ ਸੀ, ਇਹ ਕਿਹਾ ਗਿਆ ਕਿ ਸਮਝੌਤੇ ਦੇ ਬਿਲਕੁਲ ਲਾਗੇ ਪਹੁੰਚ ਗਏ ਆ। ਇਸੇ ਤਰੀਕੇ ਇਰਾਨ ਦੇ ਜਿਹੜੇ ਵਿਦੇਸ਼ ਮੰਤਰੀ ਆ, ਉਹਨਾਂ ਨੇ ਵੀ ਬੜੀ ਪੋਜ਼ੀਟਿਵ ਆਵਾਜ਼ ਕੱਢੀ ਸੀ ਕਿ ਲਾਗੇ ਚਲੇ ਗਿਆ ਆ ਕੰਮ। ਪਰ ਹੁਣ ਜਿਹੜੇ ਧਾਰਮਿਕ ਆਗੂ ਨੇ ਉੱਥੋਂ ਦੇ ਇਰਾਨ ਦੇ ਪ੍ਰਮੁੱਖ ਆਇਤੁੱਲਾ ਅਲੀ ਖਮੇਨੀ, ਉਹਨਾਂ ਨੇ ਅੱਜ ਬਿਆਨ ਦਿੱਤਾ ਕਿ ਅਸੀਂ ਅਮਰੀਕਾ ਦੇ ਦਬਾਅ ਹੇਠ ਯੂਰੇਨੀਅਮ ਇਨਰਿਚਮੈਂਟ ਖਤਮ ਨਹੀਂ ਕਰ ਸਕਦੇ। ਯੂਰੇਨੀਅਮ ਇਨਰਿਚਮੈਂਟ ਦਾ ਮਤਲਬ ਇਹ ਆ ਕਿ ਯੂਰੇਨੀਅਮ ਨੂੰ ਕਿਸ ਪੱਧਰ ਤੱਕ ਜਿਹੜਾ ਆ ਉਹ ਪਿਊਰੀਫਾਈ ਕੀਤਾ ਜਾਂਦਾ ਆ, ਇਹ ਦੇਖਣ ਵਾਲੀ ਗੱਲ ਹੁੰਦੀ ਆ। ਜਦੋਂ ਪੂਰਨ ਤੌਰ ਦੇ ਉੱਤੇ ਉਹਨੂੰ ਪਿਊਰੀਫਾਈ ਕਰ ਲੈਂਦੇ ਆ, ਇਨਰਿਚ ਕਰ ਲੈਂਦੇ ਆ, ਉਹਦੇ ਨਾਲ ਫਿਰ ਨਿਊਕਲੀਅਰ ਬੰਬ ਬਣਦੇ ਆ। ਅਦਰਵਾਈਜ਼ ਘੱਟ ਪਿਊਰੀਫਾਈ ਤਰੀਕੇ ਦੇ ਨਾਲ ਊਰਜਾ ਲੋੜਾਂ, ਐਨਰਜੀ ਲੋੜਾਂ ਜਿਹੜੀਆਂ ਪੂਰੀਆਂ ਕੀਤੀਆਂ ਜਾ ਸਕਦੀਆਂ ਆ। ਸੋ ਜਿਹੜੇ ਖਮੇਨੀ ਆ, ਉਹ ਕਹਿੰਦੇ ਵੀ ਅਸੀਂ ਅਮਰੀਕਨ ਦਬਾਅ ਥੱਲੇ ਆਪਣਾ ਇਨਰਿਚਮੈਂਟ ਪ੍ਰੋਗਰਾਮ ਨਹੀਂ ਰੋਕਣਾ। ਅਸੀਂ ਉਸ ਇਨਰਿਚਮੈਂਟ ਪ੍ਰੋਗਰਾਮ ਦੇ ਅਧੀਨ ਬੰਬ ਬਣਾਈਏ, ਜੋ ਮਰਜ਼ੀ ਬਣਾਈਏ, ਅਮਰੀਕਾ ਦੇ ਦਬਾਅ ਹੇਠ ਅਸੀਂ ਨਹੀਂ ਆਉਣਾ, ਕਿਉਂਕਿ ਸਾਨੂੰ ਆਪਣਾ ਯੂਰੇਨੀਅਮ ਭੰਡਾਰ ਜਿਹੜਾ ਮਜ਼ਬੂਤ ਕਰਨ ਲਈ ਕਿਸੇ ਤੋਂ ਆਗਿਆ ਲੈਣ ਦੀ ਲੋੜ ਨਹੀਂ ਹੈਗੀ। ਸੋ ਕਹਿੰਦੇ ਅਮਰੀਕਾ ਜੋ ਕਹਿ ਰਿਹਾ ਆ ਕਿ ਆਪਣਾ ਯੂਰੇਨੀਅਮ ਇਨਰਿਚਮੈਂਟ ਰੋਕੋ, ਇਹ ਇੱਕ ਬੇਤੁਕਾ ਬਿਆਨ ਆ, ਅਸੀਂ ਇਹਨੂੰ ਨਹੀਂ ਮੰਨਦੇ। ਸੋ ਖਮੇਨੀ ਦਾ ਇਹ ਬਿਆਨ ਉਸ ਵੇਲੇ ਆਇਆ ਜਦੋਂ ਇੱਕ ਵਾਰੀ ਐਂ ਲੱਗਦਾ ਸੀਗਾ ਕਿ ਡੀਲ ਸਿਰੇ ਚੜ੍ਹਨ ਲੱਗੀ ਆ। ਅਦਰਵਾਈਜ਼ ਟਰੰਪ ਉਹਨਾਂ ਨੇ ਕਿਹਾ ਸੀਗਾ ਕਿ ਜੇਕਰ ਨਿਊਕਲੀਅਰ ਡੀਲ ਸਿਰੇ ਨਹੀਂ ਚੜ੍ਹਦੀ ਤਾਂ ਇਰਾਨ ਦੇ ਉੱਤੇ ਹਮਲਾ ਕੀਤਾ ਜਾ ਸਕਦਾ ਹੈ। ਸੋ ਹੁਣ ਇੱਕ ਵਾਰੀ ਫਿਰ ਗੱਲ ਜਿਹੜੀ ਆ ਉਹ ਕਹਿ ਸਕਦੇ ਹਾਂ ਕਿ ਖੜੋਤ ਵਿੱਚ ਆ ਗਈ ਹੈ ਤੇ ਅਗਾਂਹ ਇਹਨੂੰ ਕਿਵੇਂ ਲਿਆ ਜਾਂਦਾ, ਕਿਉਂਕਿ ਕੀ ਹੁੰਦਾ ਕਿ ਗੱਲਬਾਤ ਦੇ ਵਿੱਚ ਵੀ ਕਈ ਵਾਰੀ ਆਪਣੀ ਗੱਲ ਮਨਵਾਉਣ ਵਾਸਤੇ ਅੜੀ ਕੀਤੀ ਜਾਂਦੀ ਆ ਵੀ ਜਾਂ ਮੈਂ ਨਹੀਂ ਸਮਾਨ ਵੇਚਣਾ ਜਾਂ ਮੈਂ ਨਹੀਂ ਸਮਾਨ ਖਰੀਦਣਾ, ਤਾਂ ਕਿ ਮੋਹਰਲੀ ਧਿਰ ਜਿਹੜੀ ਆ ਉਹ ਧਿੱਜ ਜਾਵੇ। ਸੋ ਖਮੇਨੀ ਉਹ ਰੂਟ ਅਪਣਾ ਰਹੇ ਆ, ਉਹ ਟੈਕਟਿਕ ਵਰਤ ਰਹੇ ਆ, ਜਾਂ ਵਾਕਿਆ ਹੀ ਇਹ ਡੀਲ ਜਿਹੜੀ ਆ ਉਹ ਖਤਮ ਹੋਣ ਵੱਲ ਨੂੰ ਤੁਰ ਰਹੀ ਆ, ਇਹਦੇ ਬਾਰੇ ਆਪਾਂ ਨੂੰ ਕੁਝ ਦਿਨਾਂ ਜਾਂ ਹਫ਼ਤਿਆਂ 'ਚ ਪਤਾ ਲੱਗ ਸਕਦਾ ਹੈ। ਗੱਲ Punjab ਦੀ ਕਰੀਏ ਤਾਂ Punjab ਦੀ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਇਮਾਨਦਾਰ ਤੇ ਇਨਕਲਾਬੀ ਸਰਕਾਰ Punjab ਨੂੰ ਦੋਹੇ ਹੱਥੀਂ ਦਿੱਲੀ ਨੂੰ ਲੁਟਾ ਰਹੀ ਆ। ਸੋ ਹਰ ਪਾਸੇ ਜਿੱਥੇ ਵੀ ਚਾਰ ਪੈਸੇ ਬਣਦੇ ਆ, ਉੱਥੇ ਦਿੱਲੀ ਵਾਲੇ ਤਾਇਨਾਤ ਕੀਤੇ ਜਾ ਰਹੇ ਆ ਤੇ ਦੋਵੇਂ ਹੱਥੀਂ ਲੁੱਟ ਕੇ ਪੈਸੇ ਦਿੱਲੀ ਨੂੰ ਲਿਜਾ ਰਹੇ ਆ। Punjab ਦੀ ਅਫਸਰਸ਼ਾਹੀ ਨੂੰ ਵੀ ਪਾਸੇ ਕਰਕੇ ਅਫਸਰ ਵੀ ਦਿੱਲੀਓਂ ਲਿਆ ਕੇ ਤਨਖਾਹ ਦੇ ਉੱਤੇ ਬਿਠਾਏ ਗਏ ਆ ਤੇ Punjab ਦਾ ਖਜ਼ਾਨਾ ਪੂਰੀ ਤਰ੍ਹਾਂ ਕੇਜਰੀਵਾਲ ਨੂੰ ਲੁਟਾਇਆ ਜਾ ਰਿਹਾ ਆ। ਸੋ ਹੁਣ ਇੱਕ ਹੋਰ ਜਿਹੜੀ ਵੱਡੀ ਮੈਗਾ ਲੁੱਟ ਆਪਾਂ ਕਹਿ ਸਕਦੇ ਹਾਂ, ਉਹ ਕੇਜਰੀਵਾਲ ਤੇ ਭਗਵੰਤ ਮਾਨ Punjab 'ਚ ਪਾਉਣ ਲੱਗੇ ਆ। ਲੁਧਿਆਣੇ ਦੁਆਲੇ, ਮੁੱਲਾਂਪੁਰ ਦਾਖਾਂ ਦੁਆਲੇ 32 ਪਿੰਡਾਂ ਦੀ ਜ਼ਮੀਨ ਜਿਹੜੀ ਕਿ ਤਕਰੀਬਨ 24,311 ਏਕੜ ਬਣਦੀ ਆ, ਉਹਨੂੰ ਐਕਵਾਇਰ ਕਰਨ ਲੱਗੇ ਆ ਕਿ ਇੱਥੇ ਅਸੀਂ ਅਰਬਨ ਅਸਟੇਟ ਬਣਾਉਣੀ ਆ। ਸੋ ਪਹਿਲਾਂ ਚੰਡੀਗੜ੍ਹ ਦੇ ਨਾਂ ਦੇ ਉੱਤੇ ਜਿਹੜੀ ਸਾਡੀ ਲੁੱਟ ਹੋਈ ਆ, ਆਪਾਂ ਸਾਰੇ ਜਾਣਦੇ ਹੀ ਆ, ਤੇ ਹੁਣ 32 ਪਿੰਡਾਂ ਦੀ ਜ਼ਮੀਨ ਲੁਧਿਆਣੇ ਦੇ ਆਲੇ ਦੁਆਲੇ ਜਿਹੜੀ ਕਿ ਬਹੁਤ ਉਪਜਾਊ ਜ਼ਮੀਨ ਆ, ਉਹਨੂੰ ਅਕਵਾਇਰ ਕਰਕੇ ਕਾਰਪੋਰੇਟਾਂ ਨੂੰ ਵੇਚਿਆ ਜਾਊਗਾ ਤੇ ਫਿਰ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹਨਾਂ ਦੇ ਮੰਤਰੀ ਸੰਤਰੀ ਆ ਤੇ ਆਪ ਸਾਰੇ ਦਿੱਲੀ ਵਾਲੇ ਵਿੱਚ ਰਲ ਕੇ ਕਾਰਪੋਰੇਟਾਂ ਨਾਲ ਰਲ ਕੇ ਅਰਬਾਂ ਖਰਬਾਂ ਦੀ ਗਾਹਾਂ ਲੁੱਟ ਕਰਨਗੇ, ਕਿਉਂਕਿ ਕਿਸਾਨਾਂ ਤੋਂ ਉਹ ਜ਼ਮੀਨ ਜਿਹੜੀ ਆ ਲੱਖਾਂ ਦੇ ਵਿੱਚ ਖਰੀਦੀ ਜਾਊਗੀ ਐਕਵਾਇਰ ਕਰਕੇ ਪ੍ਰਤੀ ਏਕੜ ਦੇ ਹਿਸਾਬ ਨਾਲ, ਅਤੇ ਗਾਹਾਂ ਫਿਰ ਕਲੋਨਾਈਜ਼ਰ ਅਤੇ ਕਾਰਪੋਰੇਟ ਇਸੇ ਜ਼ਮੀਨ ਦੇ ਵਿੱਚ ਪਲਾਟ ਕੱਟ ਕੇ ਉਹਨਾਂ ਨੂੰ ਗਾਹਾਂ ਕਰੋੜਾਂ ਅਰਬਾਂ ਖਰਬਾਂ ਦੇ ਵਿੱਚ ਵੇਚਣਗੇ। ਸੋ ਇਸ ਸੰਬੰਧੀ ਇੱਕ ਇਕੱਠ ਜਿਹੜਾ ਜੀ ਉਹ ਹੋਇਆ ਪਿੰਡਾਂ ਦਾ। ਇਹਦੇ ਵਿੱਚ ਕਿਸਾਨ ਜਥੇਬੰਦੀਆਂ ਵੀ ਤੇ ਵਿਰੋਧੀ ਧਿਰਾਂ ਦੇ ਆਗੂ ਵੀ ਸ਼ਾਮਲ ਹੋਏ ਆ ਤੇ ਇਹ ਕਿਹਾ ਗਿਆ ਕਿ ਜਿਹੜਾ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਇਹ 32 ਪਿੰਡਾਂ ਦੀ ਜ਼ਮੀਨ ਐਕਵਾਇਰ ਕਰਨੀ ਹੈ, ਇਹਨੂੰ ਰੱਦ ਕਰਨ ਵਾਸਤੇ ਮੋਰਚਾ ਵਿੱਢਿਆ ਜਾਊਗਾ ਤੇ 24 ਮਈ ਨੂੰ ਮੁੱਲਾਂਪੁਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਵੱਡੀ ਰੈਲੀ, ਇੱਕ ਮੀਟਿੰਗ ਜਿਹੜੀ ਆ ਉਹ ਕੀਤੀ ਜਾਊਗੀ, ਤਾਂ ਕਿ ਸਿਰ ਜੋੜ ਕੇ ਇਹ ਫੈਸਲਾ ਕੀਤਾ ਜਾ ਸਕੇ ਕਿ ਜਿਹੜਾ ਇਹ ਨਵੀਂ ਇੱਕ ਵਿਉਂਤਬੰਦੀ ਘੜੀ ਗਈ ਆ ਲੋਕਾਂ ਨੂੰ ਲੁੱਟਣ ਦੀ, ਇਹਨੂੰ ਕਿਵੇਂ ਰੋਕਣਾ ਜੀ। ਸੋ ਇਸ ਅੱਜ ਦੀ ਮੀਟਿੰਗ ਵਿੱਚ ਜਿਹੜੀਆਂ ਕਿਸਾਨ ਮੋਰਚੇ ਨਾਲ ਜੁੜੀਆਂ ਜਥੇਬੰਦੀਆਂ, ਉਹਨਾਂ ਦੇ ਆਗੂ ਸ਼ਾਮਲ ਹੋਏ ਆ। ਕਾਂਗਰਸ ਦੇ ਕਿਸਾਨ ਸੈੱਲ ਦੇ ਜਿਹੜੇ ਚੇਅਰਮੈਨ ਨੇ ਸੁਖਪਾਲ ਸਿੰਘ ਖਹਿਰਾ, ਅਕਾਲੀ ਵਿਧਾਇਕ ਮਨਪ੍ਰੀਤ ਸਿੰਘ ਅਯਾਲੀ ਜੋ ਕਿ ਹਲਕੇ ਦੇ ਵਿਧਾਇਕ ਵੀ ਆ, ਕਾਂਗਰਸ ਦੇ ਹਲਕਾ ਇੰਚਾਰਜ ਕੈਪਟਨ ਸੰਦੀਪ ਸੰਧੂ ਤੇ ਇਸ ਦੇ ਨਾਲ ਹੀ ਕਾਮਰੇਡਾਂ ਵਿੱਚੋਂ, ਪੰਥਕ ਜਥੇਬੰਦੀਆਂ ਵਿੱਚੋਂ ਵੀ ਕੁਝ ਨੁਮਾਇੰਦੇ ਸ਼ਾਮਲ ਹੋਏ ਆ ਤੇ ਕਿਸਾਨਾਂ ਦਾ ਸਾਥ ਦੇਣ ਦਾ ਐਲਾਨ ਕੀਤਾ ਗਿਆ ਹੈ। ਸਮਝਣ ਵਾਲੀ ਗੱਲ ਇਹ ਹੈ ਕਿ ਲੁਧਿਆਣੇ ਦਾ ਇਹ ਖਿੱਤਾ ਪ੍ਰੀਮੀਅਰ ਖੇਤੀਬਾੜੀ ਜ਼ਮੀਨ ਵਾਲਾ ਇਲਾਕਾ ਆ, ਮਤਲਬ ਕਿ ਇੱਥੋਂ ਦੀ ਜ਼ਮੀਨ ਕਾਫੀ ਉਪਜਾਊ ਆ, Punjab ਦੀ ਫਸਲ ਦੇ ਵਿੱਚ ਬਹੁਤ ਯੋਗਦਾਨ ਪਾਉਂਦੀ ਆ। ਹੁਣ ਜਿਹੜੀ ਖੇਤੀਬਾੜੀ ਵਾਲੀ ਜ਼ਮੀਨ ਹੈ ਪੈਦਾ ਨਹੀਂ ਕੀਤੀ ਜਾ ਸਕਦੀ। ਇਹ ਜਿਹੜੀ ਇਹ ਇੰਡਸਟਰੀ ਆ ਜਾਂ ਅਰਬਨ ਸਟੇਟ ਹੈ, ਇਹ ਤਾਂ ਕਿਤੇ ਮਾਰੂ ਜ਼ਮੀਨ ਵਿੱਚ ਵੀ ਲੱਗ ਸਕਦੇ ਆ, ਬਾਹਰ ਬਣ ਕੇ ਵੀ ਨਵਾਂ ਸ਼ਹਿਰ ਬਣ ਸਕਦਾ ਆ, ਕਿਤੇ ਬਥੇਰਾ ਪਹਾੜੀ ਇਲਾਕਾ ਆ, ਬਥੇਰਾ ਇਲਾਕਾ ਇਹੋ ਜਿਹਾ ਜਿਹੜਾ ਬੇਆਬਾਦ ਪਿਆ ਆ, ਤੁਸੀਂ ਉੱਥੇ ਇਹ ਕਰ ਸਕਦੇ ਆ। ਪਰ ਖੇਤੀਬਾੜੀ ਵਾਲੀ ਜ਼ਮੀਨ ਜਿਹੜੀ ਆ ਉਹ ਤਬਾਹ ਕਰਕੇ ਉਹਦੇ ਉੱਤੇ ਜਿਹੜਾ ਕੰਕਰੀਟ ਦਾ ਜੰਗਲ ਬਣਾ ਦੇਣਾ, ਇਹ ਕਿਸੇ ਪਾਸਿਓਂ ਜਿਹੜਾ ਆ ਸਿਆਣਪ ਵਾਲੀ ਗੱਲ ਨਹੀਂ। ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਅਕਸਰ ਦੇਖਦੇ ਹਾਂ ਕਿ ਕਿਵੇਂ ਜਿਹੜੀਆਂ ਲੈਂਡ ਜ਼ੋਨਿੰਗ ਬਣਾਈਆਂ ਹੋਈਆਂ, ਐਗਰੀਕਲਚਰ ਲੈਂਡ ਦੇ ਉੱਤੇ ਪਾਬੰਦੀਆਂ ਲੱਗੀਆਂ ਹੋਈਆਂ ਆ। ਇੰਗਲੈਂਡ ਕੋਲ, Canada, ਅਮਰੀਕਾ ਕੋਲ ਬਹੁਤ ਜ਼ਮੀਨ ਆ ਜਿਹੜੀ ਕਿ ਖੇਤੀਬਾੜੀ ਵਾਲੀ ਆ, ਪਰ ਫਿਰ ਵੀ ਜਿਹੜੀਆਂ ਸੀਲਿੰਗਸ ਤੋੜੀਆਂ ਨਹੀਂ ਜਾਂਦੀਆਂ ਤੇ ਖੇਤੀਬਾੜੀ ਵਾਲੀ ਜ਼ਮੀਨ ਨੂੰ ਸਿਰਫ ਖੇਤੀਬਾੜੀ ਵਾਸਤੇ ਹੀ ਮਹਿਫੂਜ਼ ਰੱਖਿਆ ਜਾਂਦਾ ਆ। ਸੋ ਗੱਲ ਸਿੱਧੀ ਹੈ ਕਿ ਇਹ ਇੱਕ ਲੱਖਾਂ ਕਰੋੜਾਂ ਦਾ ਘਪਲਾ ਭਗਵੰਤ ਮਾਨ ਕੇਜਰੀਵਾਲ ਕਰਨ ਲੱਗੇ ਆ, ਜਿਹਦੇ ਵਿੱਚ ਕਿਸਾਨਾਂ ਤੋਂ ਸਸਤੇ ਭਾਅ ਜ਼ਮੀਨ ਲੈ ਕੇ ਗਾਹਾਂ ਕਲੋਨਾਈਜ਼ਰਾਂ ਤੇ ਕਾਰਪੋਰੇਟਾਂ ਨੂੰ ਵੇਚੀ ਜਾਊਗੀ ਤੇ ਸਾਰੇ ਫਿਰ ਰਲ ਕੇ ਕਰੋੜਾਂ ਅਰਬਾਂ ਖਰਬਾਂ ਰੁਪਏ ਬਣਾਉਣਗੇ। Punjab ਦੇ ਲੋਕਾਂ ਨੂੰ ਇਸ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਆ, ਕਿਉਂਕਿ ਜੇਕਰ ਲੁਧਿਆਣੇ ਦੇ ਕੋਲ ਇਹ ਪ੍ਰੋਜੈਕਟ ਸਫਲ ਹੋ ਗਿਆ ਤਾਂ ਫਿਰ ਹੋਰ ਸ਼ਹਿਰਾਂ ਦੇ ਦੁਆਲੇ ਵੀ ਇਸੇ ਤਰੀਕੇ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰਾਈ ਜਾਊਗੀ ਤੇ ਉਹਦੀ ਸਿੱਧੀ ਲੁੱਟ ਫਿਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਇਮਾਨਦਾਰ ਅਤੇ ਇਨਕਲਾਬੀ ਸਰਕਾਰ ਕਰੂਗੀ।
ਇਸੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੇ ਪਾਣੀਆਂ ਦੀ। Punjab ਦੇ ਪਾਣੀਆਂ ਦੀ ਲੁੱਟ ਕੇਂਦਰ ਸ਼ਰੇਆਮ ਕਰ ਰਹੀ ਆ। BBMB Bhakra Beas management board ਦਾ ਪ੍ਰਬੰਧ ਆਪਣੇ ਹੱਥ 'ਚ ਲੈ ਚੁੱਕੀ ਆ ਤੇ ਧੱਕੇ ਨਾਲ ਪਾਣੀ ਜਿਹੜਾ ਹਰਿਆਣੇ ਤੇ ਰਾਜਸਥਾਨ ਨੂੰ ਬੀਤੇ ਦਿਨਾਂ ਦੇ ਵਿੱਚ ਦਿੱਤਾ ਗਿਆ ਆ। ਸੋ ਪਹਿਲਾਂ ਇਹਦੀ ਰਾਖੀ ਜਿਹੜੀ ਆ ਸੂਬਾ ਸਰਕਾਰ ਕਰਦੀ ਸੀ, ਪੁਲਿਸ ਕਰਦੀ ਸੀਗੀ। ਹੁਣ ਕੇਂਦਰ ਸਰਕਾਰ ਨੇ ਜਿਹੜਾ ਹੈ ਜੀ ਇਹ ਕਹਿ ਤਾ ਕਿ ਭਾਖੜਾ ਨੰਗਲ ਡੈਮ ਦੀ ਸਿਕਿਉਰਿਟੀ ਜਿਹੜੀ ਆ ਉਹ ਕੇਂਦਰੀ ਬਲ ਕਰਨਗੇ। ਉਹਦੇ ਵਾਸਤੇ ਬਕਾਇਦਾ ਉਹ ਕਹਿੰਦੇ ਵੀ ਅਸੀਂ ਇੱਕ ਬਜਟ ਜਿਹੜਾ ਰੱਖ ਦਿੱਤਾ ਆ, 300 ਦੇ ਕਰੀਬ ਨਵੀਆਂ ਨੌਕਰੀਆਂ ਰੱਖੀਆਂ ਜਾਣਗੀਆਂ। ਸੋ ਇਹ ਜਿਹੜੀ ਨਵੀਂ ਫੋਰਸ ਆ ਉਹ ਕੇਂਦਰ ਦੇ ਅਧੀਨ ਤਿਆਰ ਕੀਤੀ ਜਾਊਗੀ ਤੇ ਇਹਦੇ ਵਿੱਚ ਉਹ ਕਹਿੰਦੇ ਵੀ ਤਕਰੀਬਨ 9 ਕਰੋੜ ਦਾ ਖਰਚਾ ਆਊਗਾ, ਜਿਹਦੇ ਵਿੱਚੋਂ 60% ਹਿੱਸਾ Punjab ਦਊਗਾ। ਸੋ Punjab ਦਾ ਪਾਣੀ ਲੁੱਟਣਾ ਆ, Punjab ਦੀ ਪੁਲਿਸ ਨੂੰ ਪਰੇ ਕਰਕੇ Punjab ਕੋਲੋਂ ਪੈਸੇ ਲੈ ਕੇ Punjab ਦੇ ਸਿਰ ਜੁੱਤੀਆਂ ਮਾਰਨ ਦੀ ਇੱਕ ਨਵੀਂ ਸਕੀਮ ਜਿਹੜੀ ਆ ਘੜ ਲਈ ਗਈ ਆ, ਤਾਂ ਕਿ ਕਿਤੇ Punjab ਆਪਣੇ ਹਿੱਸੇ ਦਾ ਪਾਣੀ ਨਾ ਲੈ ਸਕੇ। ਸੋ ਡੈਮਸ ਜਿਹੜੇ ਆ ਉਹਨਾਂ ਉੱਤੇ ਕੋਈ ਧਰਨਾ ਨਾ ਲੱਗ ਸਕੇ, ਕੋਈ ਮੰਗ ਪੱਤਰ ਦੇਣ ਨਾ ਪਹੁੰਚ ਸਕੇ, ਉਹਨੂੰ ਰੋਕਣ ਦੇ ਵਾਸਤੇ ਵੀ ਦੂਰੋਂ ਛਿਛਕਾਰ ਦਿਆ ਕਰਨੇ ਆ। ਕੇਂਦਰ ਆਪਣੀ ਜਿਹੜੀ ਫੋਰਸ ਲਾਉਣ ਲੱਗਾ ਤੇ ਉਹਦਾ ਬਹੁਤਾ ਹਿੱਸਾ ਤਨਖਾਹਾਂ ਦਾ Punjab ਤੋਂ ਲਿਆ ਕਰਨਗੇ ਤੇ Punjab ਦੇ ਹੀ ਹੋਰ ਜੁੱਤੀਆਂ ਮਾਰੀਆਂ ਜਾਣਗੀਆਂ। Punjab ਦੇ ਪਾਣੀ ਦੀ ਲੁੱਟ ਹੋਰ ਪੀਡੀ ਕਰਨ ਵਾਸਤੇ ਕੇਂਦਰ ਨੇ ਪ੍ਰਬੰਧ ਕਰ ਲਏ ਆ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਪੰਥਕ ਮਸਲੇ ਦੀ, ਪੰਥਕ ਹਲਕਿਆਂ ਦੀ, ਜਿਹੜਾ ਕਿ ਟਕਸਾਲੀ ਮਿਸ਼ਨਰੀ ਵਿਵਾਦ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਆ। ਇਹ ਵਿਵਾਦ ਬੀਤੇ ਦੇ ਵਿੱਚ ਹਿੰਸਕ ਵੀ ਹੋ ਚੁੱਕਾ ਆ, ਕੌਮ ਜਿਹੜੀ ਆ ਬੁਰੀ ਤਰ੍ਹਾਂ ਵੰਡੀ ਗਈ ਸੀ। ਤੇ ਹੁਣ ਕੀ ਹੋਇਆ ਕਿ ਅਚਾਨਕ ਜਿਹੜੀ ਅਕਾਲ ਤਖਤ ਸਾਹਿਬ ਦੇ ਵੱਲੋਂ ਇੱਕ ਬੈਕਡੋਰ ਗੱਲਬਾਤ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨਾਲ ਚੱਲ ਰਹੀ ਸੀਗੀ, ਜਿਹੜੇ ਕਿ ਪਰਮੇਸ਼ਰ ਦਰਬਾਰ ਇੱਕ ਡੇਰਾ ਪਟਿਆਲੇ ਦੇ ਕੋਲ ਉਹਦੇ ਸੰਚਾਲਕ ਆ। ਸੋ ਅਚਾਨਕ ਭਾਈ ਰਣਜੀਤ ਸਿੰਘ ਢੱਡਰੀਆਂ ਇਸ ਗੱਲਬਾਤ ਤੋਂ ਬਾਅਦ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਆ। ਉੱਥੇ ਜਾ ਕੇ ਉਹਨਾਂ ਨੇ ਖਿਮਾ ਜਾਚਨਾ ਕੀਤੀ ਹੈ ਅਤੇ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਦੀ ਖਿਮਾ ਜਾਚਨਾ ਪ੍ਰਵਾਨ ਕਰਦਿਆਂ ਉਹਨਾਂ ਨੂੰ ਪ੍ਰਚਾਰ ਕਰਨ ਦੀ ਆਗਿਆ ਮੁੜ ਦੇ ਦਿੱਤੀ ਗਈ ਹੈ। ਤੁਹਾਨੂੰ ਯਾਦ ਕਰਾ ਦਿਆਂ ਕਿ ਉਹਨਾਂ ਦੇ ਪ੍ਰਚਾਰ ਕਰਨ ਤੇ ਵੀ ਪਾਬੰਦੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਲੱਗੀ ਹੋਈ ਸੀਗੀ। ਸੋ ਖਿਮਾ ਜਾਚਨਾ ਪ੍ਰਵਾਨ ਹੋਣ ਮਗਰੋਂ ਜਿਹੜਾ ਭਾਈ ਰਣਜੀਤ ਸਿੰਘ ਢੱਡਰੀਆਂ ਨੇ ਬਿਆਨ ਦਿੱਤਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਥ ਦੇ ਹਿੱਤਾਂ ਨੂੰ ਮੁੱਖ ਰੱਖਦਿਆਂ ਮੈਂ ਮਾਫੀ ਮੰਗੀ ਹੈ। ਜਿਹੜੇ ਮੈਂ ਬੀਤੇ ਦੇ ਵਿੱਚ ਜਾਣੇ ਅਣਜਾਣੇ ਅਪਸ਼ਬਦ ਬੋਲੇ ਆ, ਉਹਨਾਂ ਦੇ ਵਾਸਤੇ ਵੀ ਮੈਂ ਖਿਮਾ ਮੰਗਦਾ। ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖੀ ਸਿਧਾਂਤਾਂ ਬਾਰੇ, ਸਿੱਖ ਗੁਰਧਾਮਾਂ ਬਾਰੇ, ਅਕਾਲ ਤਖਤ ਸਾਹਿਬ ਬਾਰੇ, ਦਰਬਾਰ ਸਾਹਿਬ ਬਾਰੇ, ਬੇਰੀਆਂ ਬਾਰੇ, ਸਿੱਖ ਭਾਵਨਾਵਾਂ ਬਾਰੇ ਉਹ ਬਹੁਤ ਹੀ ਹਿਰਦੇ ਵੇਦਕ ਗੱਲਾਂ ਕਰਦੇ ਰਹੇ ਆ। ਕਾਮਰੇਡੀ ਪ੍ਰਭਾਵ ਹੇਠਾਂ ਜਾਂ ਕੁਝ ਜਿਹੜੇ ਲੋਕ ਨੇ ਜਿਹੜੇ ਕਿ ਸਿੱਖੀ ਦੀਆਂ ਜੜ੍ਹਾਂ 'ਚ ਤੇਲ ਦੇਣ ਦਾ ਕੰਮ ਕਰਦੇ ਆ, ਉਹਨਾਂ ਦੇ ਮਗਰ ਲੱਗ ਕੇ। ਪਰ ਅੱਜ ਉਹਨਾਂ ਨੇ ਖੁੱਲ੍ਹੇ ਦਿਲ ਨਾਲ ਮਾਫੀ ਮੰਗੀ ਹੈ ਤੇ ਇਹ ਕਿਹਾ ਕਿ Punjab ਵਿੱਚ ਜਿਹੜੀ ਧਰਮ ਪਰਿਵਰਤਨ ਦੀ ਲਹਿਰ ਚੱਲ ਰਹੀ ਹੈ, ਜਿਹੜੀ ਕਿ ਪਿੰਡਾਂ ਵਿੱਚ ਗਰੀਬ ਸਿੱਖਾਂ ਨੂੰ ਪ੍ਰਭਾਵਿਤ ਕਰ ਰਹੀ ਆ, ਉਹਦੇ ਵਾਸਤੇ ਕਹਿੰਦੇ ਮੈਂ ਅਕਾਲ ਤਖਤ ਸਾਹਿਬ ਦੀ ਅਗਵਾਈ 'ਚ ਹੁਣ ਧਰਮ ਪ੍ਰਚਾਰ ਸਿੱਖੀ ਦਾ ਕਰੂੰਗਾ ਤੇ ਪਿੰਡ ਪਿੰਡ ਜਾ ਕੇ ਅੰਮ੍ਰਿਤ ਸੰਚਾਰ ਦੀ ਲਹਿਰ ਤਕੜੇ ਹੋ ਕੇ ਸ਼ੁਰੂ ਕੀਤੀ ਜਾਊਗੀ। ਉਹਨਾਂ ਨੇ ਉੱਥੇ ਇਹ ਵੀ ਗੱਲ ਕਹੀ ਹੈ ਕਿ ਜੇ ਮੇਰੇ ਝੁਕਣ ਦੇ ਨਾਲ ਪੰਥ ਦਾ ਭਲਾ ਹੁੰਦਾ ਆ, ਪੰਥ ਦੀ ਏਕਤਾ ਹੁੰਦੀ ਹੈ, ਤੇ ਮੈਂ ਹਜ਼ਾਰਾਂ ਵਾਰ ਨੀਵਾਂ ਹੋ ਕੇ ਅਕਾਲ ਤਖਤ ਸਾਹਿਬ ਅੱਗੇ ਸਿਰ ਝੁਕਾਉਣ ਲਈ ਤਿਆਰ ਹਾਂ। ਸੋ ਕੁੱਲ ਮਿਲਾ ਕੇ ਇਸ ਮਾਮਲੇ ਨੂੰ ਦੋ ਤਰ੍ਹਾਂ ਲਿਆ ਜਾ ਰਿਹਾ ਆ। ਜੇ ਸਿਆਸੀ ਤੌਰ ਤੇ ਗੱਲ ਕਰੀਏ ਤਾਂ ਇਹ ਦੇਖਿਆ ਜਾ ਰਿਹਾ ਕਿ ਦਮਦਮੀ ਟਕਸਾਲ, ਜਿਹੜੀ ਕਿ ਹਮੇਸ਼ਾ ਅਕਾਲੀ ਦਲ ਦੇ ਨਾਲ ਹੋ ਕੇ ਚੱਲਦੀ ਰਹੀ ਹੈ ਪਿਛਲੇ 2 ਦਹਾਕੇ, ਉਹ ਹੁਣ ਆਪਣੀ ਨੇੜਤਾ ਭਾਜਪਾ ਨਾਲ ਸਿੱਧੇ ਰੂਪ ਵਿੱਚ ਬਣਾ ਚੁੱਕੀ ਆ। ਖੁੱਲ੍ਹ ਕੇ ਮਹਾਰਾਸ਼ਟਰ ਚੋਣਾਂ ਦੇ ਵਿੱਚ, Punjab ਦੀਆਂ ਚੋਣਾਂ ਦੇ ਵਿੱਚ ਟਕਸਾਲੀ ਜਿਹੜੇ ਧੜੇ ਆ, ਖਾਸ ਕਰਕੇ ਦਮਦਮੀ ਟਕਸਾਲ ਜਿਹੜਾ ਬਾਬੇ ਧੁੰਮੇ ਵਾਲਾ ਧੜਾ ਆ, ਉਹ ਭਾਜਪਾ ਦੇ ਨਾਲ ਬਗਲਗੀਰ ਹੋ ਚੁੱਕਾ ਆ। ਸੁਖਬੀਰ ਬਾਦਲ ਹੁਣਾਂ ਦੀ ਪਿੱਠ ਵਿੱਚ ਛੁਰੇ ਮਾਰ ਚੁੱਕੇ ਆ। ਇਸ ਕਰਕੇ ਸੁਖਬੀਰ ਬਾਦਲ ਹੁਣਾਂ ਨੂੰ, ਅਕਾਲੀਆਂ ਨੂੰ, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਤਖਤਾਂ ਤੇ ਕਾਬਜ਼ ਨੇ, ਇੱਕ ਧੜਾ Punjab ਦੇ ਵਿੱਚ ਵੀ ਚਾਹੀਦਾ। ਸੋ ਇਹ ਜਿਹੜੀ ਨੇੜਤਾ ਉੱਧਰੋਂ ਵੀ ਦੇਖੀ ਜਾ ਰਹੀ ਆ। ਤੇ ਦੂਜੀ ਗੱਲ ਇਹ ਆ ਵੀ ਕੁਝ ਜਿਹੜੇ ਸੁਹਿਰਦ ਲੋਕ ਆ, ਜਿਹਨਾਂ ਦੇ ਯਤਨ ਸੀਗੇ ਵੀ ਕਿਸੇ ਨਾ ਕਿਸੇ ਤਰੀਕੇ ਪੰਥ ਦੇ ਵਿੱਚ ਜਿਹੜੇ ਟਕਰਾਅ ਬਣੇ ਹੋਏ ਆ, ਇਹਨਾਂ ਨੂੰ ਇਕੱਠਾ ਕੀਤਾ ਜਾਵੇ, ਟਕਰਾਅ ਘਟਾਏ ਜਾਣ, ਜਿਹਦੇ ਵਿੱਚ ਦਿੱਲੀ ਵਾਲੇ ਸਰਨਾ ਭਰਾਵਾਂ ਦਾ ਵੀ ਯੋਗਦਾਨ ਸੀਗਾ। ਸੋ ਇਹ ਵੀ ਲਾਗੇ ਲਿਆਉਣ ਦੇ ਵਿੱਚ ਕਾਮਯਾਬ ਹੋਏ ਆ। ਸੋ ਇਹਦੇ ਨਾਲ ਕੀ ਹੈ ਕਿ ਕੁਝ ਲੋਕ ਅੱਜ ਇਸ ਦੀ ਵਿਰੋਧਤਾ ਕਰ ਰਹੇ ਆ, ਕੁਝ ਸਵਾਗਤ ਕਰ ਰਹੇ ਆ। ਵਿਰੋਧਤਾ ਕਰਨ ਵਾਲੇ ਇਹ ਕਹਿ ਰਹੇ ਆ ਕਿ ਸਿਰਫ ਇੱਕ ਮਾਫੀ ਦੇਣਾ ਹੀ ਕਾਫੀ ਨਹੀਂ ਆ। ਭਾਈ ਰਣਜੀਤ ਸਿੰਘ ਢੱਡਰੀਆਂ ਨੇ ਬੀਤੇ ਦੇ ਵਿੱਚ ਸਿੱਖ ਸਿਧਾਂਤਾਂ ਦੇ ਬਾਰੇ ਤੇ ਸਿੱਖ ਭਾਵਨਾਵਾਂ ਬਾਰੇ ਬਹੁਤ ਜ਼ਿਆਦਾ ਘਟੀਆ ਤੇ ਨੀਵੇਂ ਪੱਧਰ ਦੀ ਜਾ ਕੇ ਸ਼ਬਦਾਵਲੀ ਵਰਤੀ ਆ। ਸੋ ਉਹਦੇ ਵਾਸਤੇ ਇਹਨਾਂ ਨੂੰ ਸਜ਼ਾ ਲੱਗਣੀ ਚਾਹੀਦੀ ਸੀ ਜਾਂ ਹੋਰ ਕੋਈ ਰਾਹ ਅਪਣਾਉਣਾ ਚਾਹੀਦਾ ਸੀਗਾ। ਤੇ ਦੂਜੇ ਪਾਸੇ ਜਿਹੜੇ ਸਵਾਗਤ ਕਰਨ ਵਾਲੇ, ਉਹ ਕਹਿੰਦੇ ਬਹੁਤ ਵਧੀਆ ਗੱਲ ਹੋਈ ਆ, ਜਿਹੜੀ ਇਹ ਏਕਤਾ ਹੋਈ ਆ, ਇਹਦਾ ਆਪਾਂ ਸਵਾਗਤ ਕਰਨਾ ਚਾਹੀਦਾ, ਕਿਉਂਕਿ ਪ੍ਰਚਾਰ ਦੀ ਵਾਕਿਆ ਇਸ ਵੇਲੇ ਵੱਡੀ ਲੋੜ ਆ। ਤੇ ਜੇਕਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਆ ਕੇ ਸਿੱਖੀ ਸਿਧਾਂਤਾਂ ਮੁਤਾਬਕ, ਸਿੱਖ ਮਰਿਆਦਾ ਦੇ ਮੁਤਾਬਕ ਪ੍ਰਚਾਰ ਕਰਦੇ ਆ, ਤੇ Punjab ਦੇ ਵਿੱਚ ਵਾਕਿਆ ਹੀ ਜਿਹੜੀ ਇਹ ਧਰਮ ਪਰਿਵਰਤਨ ਦੀ ਹਨੇਰੀ ਚੱਲ ਰਹੀ ਹੈ, ਇਹਨੂੰ ਠੱਲ੍ਹ ਪਾਈ ਜਾ ਸਕਦੀ ਆ। ਸੋ ਇਹ ਮਾਮਲਾ ਇਸ ਤਰ੍ਹਾਂ ਨਿਬੜਿਆ ਜੀ। ਇਸ ਦੇ ਨਾਲ ਹੀ ਇੱਕ ਮਾਮਲਾ Canada ਤੋਂ ਵੀ ਅਕਾਲ ਤਖਤ ਸਾਹਿਬ ਤੇ ਪੁੱਜਾ ਹੋਇਆ ਸੀ। ਅੰਟਾਰੀਓ ਦਾ ਸ਼ਹਿਰ ਹੈਮਿਲਟਨ ਆ, ਉੱਥੇ ਹੁਣ ਪੰਜਾਬੀਆਂ ਦੀ, ਸਿੱਖਾਂ ਦੀ ਕਾਫੀ ਵਸੋਂ ਹੋ ਚੁੱਕੀ ਆ। ਉੱਥੋਂ ਦਾ ਇੱਕ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਤੇ ਬਣਾਇਆ ਹੋਇਆ। ਉੱਥੇ ਸ਼ਹੀਦ ਗੁਰਪ੍ਰੀਤ ਸਿੰਘ ਵਿਰਕ, ਜਿਹੜੇ ਕਿ 84 ਦੇ ਵਿੱਚ ਸ਼ਹੀਦ ਹੋ ਗਏ ਸੀ, ਉਹਨਾਂ ਦੀ ਮਾਤਾ ਜੀ ਅਤੇ ਧਰਮ ਪਤਨੀ ਰਹਿੰਦੇ ਆ। ਸੋ ਉਹਨਾਂ ਨੂੰ ਆਸਰੇ ਦੀ ਲੋੜ ਸੀਗੀ, ਪਰ ਉੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨਾਲ ਦੁਰਵਿਹਾਰ ਕੀਤਾ ਗਿਆ। ਉੱਥੋਂ ਦੀ ਸੰਗਤ ਇਹ ਮਸਲਾ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਈ ਕਿ ਜੇਕਰ ਸਾਡੇ ਗੁਰਦੁਆਰੇ ਲੋੜਵੰਦ ਸ਼ਹੀਦ ਪਰਿਵਾਰਾਂ ਦੀ ਮਦਦ ਨਹੀਂ ਕਰ ਸਕਦੇ ਤਾਂ ਫਿਰ ਆਪਾਂ ਇਹਨਾਂ ਤੋਂ ਕਰਾਉਣਾ ਕੀ ਆ। ਸੋ ਮਾਮਲਾ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਤੇ ਅਕਾਲ ਤਖਤ ਸਾਹਿਬ ਵੱਲੋਂ ਹੁਣ ਇਸ ਗੁਰਦੁਆਰਾ ਸਾਹਿਬ ਹੈਮਿਲਟਨ ਦੇ ਪ੍ਰਧਾਨ ਸੰਤ ਸਿੰਘ ਹੁਣਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਪੱਖ ਦੱਸਣ ਲਈ ਕਿਹਾ ਗਿਆ ਆ ਵੀ ਤੁਸੀਂ ਕਿਉਂ ਪੁਲਿਸ ਬੁਲਾ ਕੇ ਬੀਬੀਆਂ ਨੂੰ ਬੇਪਤ ਕੀਤਾ, ਉਹ ਬੀਬੀਆਂ ਜਿਹੜੀਆਂ ਕਿ ਪੰਥ ਦਾ ਸਰਮਾਇਆ ਆ, ਸ਼ਹੀਦ ਪਰਿਵਾਰਾਂ ਦੇ ਨਾਲ ਸੰਬੰਧਿਤ ਹੈਗਾ ਆ। ਇਸ ਦੇ ਨਾਲ ਹੀ Canada ਦੀ ਸੰਗਤ ਨੂੰ ਤੇ ਬਾਹਰਲੀ ਸੰਗਤ ਸਾਰਿਆਂ ਮੁਲਕਾਂ ਦੀ ਨੂੰ ਅਕਾਲ ਤਖਤ ਸਾਹਿਬ ਵੱਲੋਂ ਇਹ ਆਦੇਸ਼ ਦਿੱਤੇ ਗਏ ਆ ਕਿ ਸ਼ਹੀਦ ਪਰਿਵਾਰਾਂ ਦਾ ਸਤਿਕਾਰ ਰੱਖਿਆ ਜਾਵੇ। ਜੇਕਰ ਕੋਈ ਲੋੜਵੰਦ ਸ਼ਹੀਦ ਪਰਿਵਾਰ ਆ, ਉਹਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕਿਤੇ ਹੋਰ ਰੱਖਣ ਦੀ ਲੋੜ ਆ ਤਾਂ ਉਹਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਸ਼ਹੀਦ ਪਰਿਵਾਰਾਂ ਦੀ ਸਾਂਭ ਸੰਭਾਲ ਕੌਮ ਦਾ ਜਿਹੜਾ ਜ਼ਿੰਮਾ ਆ ਤੇ ਇਹਦੇ ਵਾਸਤੇ ਬਕਾਇਦਾ ਤਨਦੇਹੀ ਦੇ ਨਾਲ ਆਪਣੇ ਫਰਜ਼ ਨਿਭਾਏ ਜਾਣ। ਤੇ ਗੁਰਦੁਆਰਾ ਜਿਹੜਾ ਆ, ਉਹ ਕਹਿੰਦੇ ਇਸ ਤੋਂ ਵੱਧ ਕੋਈ ਵਧੀਆ ਥਾਂ ਨਹੀਂ ਹੋ ਸਕਦੀ ਜਿੱਥੇ ਕਿ ਕਿਸੇ ਲੋੜਵੰਦ ਦੀ ਮਦਦ ਕੀਤੀ ਜਾਵੇ। ਸੋ ਸ਼ਹੀਦ ਪਰਿਵਾਰਾਂ ਦਾ ਵਿਸ਼ੇਸ਼ ਖਿਆਲ ਰੱਖਣ ਦੀ ਗੱਲ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ ਕੀਤੀ ਗਈ ਆ। ਆਪਾਂ ਇੱਥੇ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਕੱਲ੍ਹ ਨੂੰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।